ਮਿਲ ਸਕੇ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦਾ ਪੰਜਾਬ ਭਾਜਪਾ ਦੇ ਜਨਰਲ ਸੈਕਟਰੀ ਅਨਿਲ ਸਰੀਨ ਸਾਹਿਬ। ਸਰੀਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਵਿਦਿਆਰਥੀ ਨੂੰ ਕਹਿੰਦੇ ਪੰਜਾਬ ਸਰਕਾਰ ਦੀ ਵੀ ਪੂਰਾ ਉਹਨਾਂ ਨੂੰ ਬੇਰੁਜ਼ਗਾਰ ਨਹੀਂ, ਅਨਇੰਪਲੋਇਮੈਂਟ ਨਹੀਂ ਕੀਤਾ ਜਾਵੇ, ਲੇਕਿਨ ਕਿਤੇ ਪਾਸੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੱਕ ਮਾਣ ਹੈ ਪੰਜਾਬ ਦਾ, ਪੂਰੇ ਦੇਸ਼ ਭਰ ਦੇ ਵਿੱਚ ਫਸਟ ਨੰਬਰ ਤੇ ਯੂਨੀਵਰਸਿਟੀ ਆਉਂਦੀ, ਲੇਕਿਨ ਵਿਦਿਆਰਥੀ ਇੱਕ ਪਾਸੇ ਸਰਸ ਮੇਲਾ, ਦੂਜੇ ਪਾਸੇ ਧਰਨੇ ਤੇ ਬਹਿ ਗਏ।
ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਨੌਜਵਾਨ ਭੈਣਾਂ ਭਰਾਵਾਂ ਨੂੰ ਡਿਗਰੀਆਂ ਕਰਨ ਦੇ ਬਾਅਦ ਧਰਨੇ ਤੇ ਬਹਿ ਕੇ ਜਦੋਜਹਿਦ ਕਰਨੀ ਪੈਂਦੀ ਹੈ, ਔਰ ਫਿਰ ਉਹ ਵਿਦਿਆਰਥੀ ਜਿਹੜੇ ਐਗਰੀਕਲਚਰ ਦੇ ਨਾਲ ਸੰਬੰਧਿਤ ਪੜ੍ਹਾਈ ਕਰਦੇ ਨੇ, ਇਹ ਸਾਰੇ ਐਗਰੀਕਲਚਰ ਸਟੂਡੈਂਟਸ ਯੂਨੀਅਨ ਦੇ ਲੋਕ ਨੇ ਜਿਹੜੇ ਕਿ ਐਗਰੀਕਲਚਰ ਦੀ ਅਲੱਗ-ਅਲੱਗ ਕਾਲਜਾਂ 'ਚ ਪੜ੍ਹਾਈ ਕਰਦੇ ਨੇ। ਇਹ ਇਹ ਪੰਜਾਬ ਯੂ- ਅ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਬੈਠੇ ਨੇ ਔਰ ਬਹੁਤ ਲੰਬੇ ਸਮੇਂ ਤੋਂ ਇਹਨਾਂ ਦੀ ਜਿਹੜੀ ਭਰਤੀ ਹੈ ਉਹ ਰੁਕੀ ਹੋਈ ਹੈ। ਔਰ ਮੈਂ ਸੁਣ ਰਿਹਾ ਸੀਗਾ ਭਗਵੰਤ ਮਾਨ ਜੀ ਨੂੰ, ਇੱਕ ਮੈਂ ਤੁਹਾਨੂੰ ਸੁਣਾ ਵੀ ਦਿੰਦਾ।
ਇੱਕ ਗੱਲ ਦਾ ਮੈਂ ਵਾਅਦਾ ਕਰਦਾ ਜੈਤੋ ਵਾਲਿਓ, ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਦਾ ਬਟਨ ਦੱਬ ਕੇ ਜਿਹੜੀ ਸਰਕਾਰ ਬਣੂਗੀ ਨਾ, ਉਹ ਸਰਕਾਰ ਇਹੋ ਜਿਹੀ ਹੋਊਗੀ ਜਿਹਦੇ ਵਿੱਚ ਕਿਸੇ ਨੂੰ ਧਰਨਾ ਦੇਣ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਟੈਂਕੀ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਟਾਵਰ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਕਿਸੇ ਤੇ ਲਾਠੀ ਚਾਰਜ ਨਹੀਂ ਹੋਊਗਾ, ਕਿਸੇ ਕਿਸੇ ਧੀ ਭੈਣ ਦੀ ਚੁੰਨੀ ਨਹੀਂ ਰੁਲੂਗੀ, ਪੱਗਾਂ ਨਹੀਂ ਲਹਿਣਗੀਆਂ, ਕਿਸੇ ਤੇ ਪਾਣੀ ਦੀਆਂ ਬਾਛੜਾਂ ਨਹੀਂ ਹੋਣਗੀਆਂ, ਕਿਉਂਕਿ ਸਰਕਾਰ ਸਾਰਿਆਂ ਦੀ ਆਪਣੀ ਸਾਂਝੀ ਹੋਊਗੀ। ਕੋਈ ਕਿਸੇ ਦੇ ਸ਼ਿਕਵੇ ਹੋਣਗੇ, ਕਿਸੇ ਦੀਆਂ ਮੰਗਾਂ ਹੋਣਗੀਆਂ, ਬਿਠਾ ਕੇ ਚੰਡੀਗੜ੍ਹ ਗੱਲ ਕਰਾਂਗੇ, ਉਸੇ ਦਿਨ ਹੀ ਸ਼ਾਮ ਨੂੰ ਉਹਨਾਂ ਦਾ ਮਸਲਾ ਹੱਲ ਕਰਾਂਗੇ, ਤਾਂ ਪੰਜਾਬ ਦੁਬਾਰੇ ਪੰਜਾਬ ਬਣੂਗਾ ਜੀ।
ਹੁਣ ਇਸ ਬਿਆਨ ਦੇ ਬਾਅਦ, ਕਿਉਂਕਿ ਇੱਕ ਮੁੱਖ ਮੰਤਰੀ ਜਿਹੜਾ ਸੂਬੇ ਦਾ ਹੁੰਦਾ ਨਾ ਜੀ, ਉਹਦੇ ਇੱਕ ਇੱਕ ਅੱਖਰ ਦੀ ਕੋਈ ਵੈਲਿਊ ਹੁੰਦੀ ਹੈ, ਔਰ ਜਦੋਂ ਮੁੱਖ ਮੰਤਰੀ ਕੋਈ ਚੀਜ਼ ਦਾ ਵਾਅਦਾ ਕਰੇ, ਚਾਹੇ ਉਸ ਵੇਲੇ ਉਹ ਆਉਣ ਵਾਲੇ ਮੁੱਖ ਮੰਤਰੀ ਸੀਗੇ, ਇੱਕ ਪਾਰਟੀ ਦੇ ਨੇਤਾ ਸੀਗੇ, ਲੇਕਿਨ ਉਹਨਾਂ ਨੇ ਲੋਕਾਂ ਨੂੰ ਇੱਕ ਵਾਅਦਾ ਕਰਕੇ ਜਿਹੜੀ ਹੈਗੀਆਂ ਵੋਟਾਂ ਪ੍ਰਾਪਤ ਕੀਤੀਆਂ ਸੀਗੀਆਂ। ਤੇ ਅੱਜ ਹਾਲਤ ਕੀ ਹੋਈ ਪਈ ਹੈ? ਆ ਮੇਰੇ ਛੋਟੇ ਭੈਣ ਭਰਾ ਬੈਠੇ ਨੇ, ਹਰ ਥਾਂ ਦੇ ਉੱਤੇ ਧਰਨੇ ਚੱਲਦੇ ਪਏ ਆ ਸ਼ਹਿਰ ਸ਼ਹਿਰ ਦੇ ਵਿੱਚ। ਤਨਖਾਹਾਂ ਜਿਹੜੀਆਂ, ਮਤਲਬ ਆਪਣੀ ਜਿਹੜੇ ਲੋਕ ਸਰਕਾਰੀ ਨੌਕਰੀ 'ਚ ਨੇ, ਉਹ ਤਨਖਾਹ ਲੈਣ ਵਾਸਤੇ ਵੀ ਧਰਨਾ ਲਗਾ ਰਹੇ ਨੇ। ਸੋ ਇਹ ਤੇ ਇਹਨਾਂ ਦੀ ਸੱਚਾਈ ਹੈ ਜੋ ਧਰਨੇ ਦੀ ਇਹਨਾਂ ਨੇ ਗੱਲ ਕੀਤੀ ਹੈ, ਠੀਕ ਹੈ ਨਾ ਜੀ। ਇਹਦੇ ਨਾਲ ਨਾਲ ਖਾਸ ਕਰਕੇ ਜਿਹੜੇ ਮੇਰੇ ਵੀਰ ਐਗਰੀਕਲਚਰ ਵਾਲੇ ਬੈਠੇ ਨੇ, ਇਹਨਾਂ ਵਾਸਤੇ ਕੀ ਕਹਿੰਦੇ ਸੀ ਮੁੱਖ ਮੰਤਰੀ, ਉਹ ਵੀ ਸੁਣ ਲਓ।
ਤੇ ਬੀਐਸਸੀ।
ਐਗਰੀਕਲਚਰ ਦੀ ਪੜ੍ਹਾਈ ਕੀਤੇ ਹੋਏ ਮੁੰਡੇ ਕੁੜੀਆਂ ਨੂੰ ਖੇਤਾਂ ਦੇ ਮਾਸਟਰ ਰੱਖਾਂਗੇ। ਹਰੇਕ ਪਿੰਡ ਨੂੰ ਦੋ, ਜਾਂ ਜੇ ਪਿੰਡ ਵੱਡਾ ਤਾਂ ਤਿੰਨ। ਜਿਵੇਂ ਟੀਚਰ ਆਉਂਦੇ ਆ ਸਕੂਲਾਂ 'ਚ, ਉਹ ਆਉਣਗੇ। ਜੇ ਕੋਈ ਸੁੰਡੀ ਲੱਗਦੀ ਹੈ, ਉਹ ਚੱਕ ਕੇ PAU ਨੂੰ ਭੇਜਣਗੇ, ਯੂਨੀਵਰਸਿਟੀ ਨੂੰ। ਉੱਥੋਂ ਤੁਹਾਨੂੰ ਦੱਸਿਆ ਜਾਊਗਾ ਬਕਾਇਦਾ ਕਿ ਸਪਰੇਅ ਆ ਕਰਨੀ ਹੈ, ਤੇ ਸਪਰੇਅ ਤੁਹਾਨੂੰ ਕੋਆਪਰੇਟਿਵ ਸੁਸਾਇਟੀ ਤੋਂ ਮਿਲੂਗੀ, ਨਗਦ ਪੈਸਾ ਦੇਣ ਦੀ ਲੋੜ ਨਹੀਂ, ਉਧਾਰ ਲਿਖਿਆ ਜਾਊਗਾ ਤੇ ਸਾਰੇ ਪਿੰਡ ਨੇ ਇੱਕੋ ਟਾਈਮ ਤੇ ਸਪਰੇਅ ਕਰਨੀ ਹੈ। ਹੁਣ ਕੀ ਹੈ, ਆਪਾਂ ਕਰਤੀ, ਨਾਲ ਦੇ ਨੇ ਕੀਤੀ ਨਹੀਂ, ਦੋ ਦਿਨਾਂ ਬਾਅਦ ਉਧਰੋਂ ਫੇਰ ਇੱਧਰ ਨੂੰ।
ਠੀਕ ਹੈ ਜੀ। ਸੋ ਹੁਣ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਆਪ ਮੁੱਖ ਮੰਤਰੀ ਜੀ ਮੰਨਦੇ ਨੇ ਕਿ ਐਗਰੀਕਲਚਰ ਦੇ ਸਾਨੂੰ ਸਕੂਲਾਂ ਵਿੱਚ ਐਜੂਕੇਸ਼ਨ ਦੇਣ ਦੀ ਲੋੜ ਹੈ, ਉੱਥੇ ਸਕੂਲਾਂ 'ਚ ਮਾਸਟਰ ਰੱਖਣ ਦੀ ਲੋੜ ਹੈ। ਤੇ ਜੇ ਇੱਕ ਔਰ ਫਿਰ ਪੰਜਾਬ ਖੇਤੀਬਾੜੀ ਸੂਬਾ, ਜੇ ਸਕੂਲਾਂ ਦੇ ਵਿੱਚ ਐਗਰੀਕਲਚਰ ਦੇ ਸਬਜੈਕਟ ਨੂੰ ਐਗਰੀਕਲਚਰ ਦੀ ਡਿਗਰੀ ਹੋਲਡਰਸ ਪੜ੍ਹਾਉਣਗੇ ਤੇ ਉਹਦਾ ਇੱਕ ਆਪਣਾ ਅਲੱਗ ਹੋਏਗਾ, ਤੇ ਜੇ ਉਹ ਸਬਜੈਕਟ ਨੂੰ ਕੋਈ ਸਾਇੰਸ ਵਾਲਾ ਜਾਂ ਕੋਈ ਸੋਸ਼ਲ ਸਟੱਡੀਜ਼ ਵਾਲਾ ਕੋਈ ਟੀਚਰ ਪੜ੍ਹਾਏਗਾ ਤਾਂ ਕੀ ਪੜ੍ਹਾਏਗਾ? ਸਬਜੈਕਟ ਤੇ ਇੱਕ ਸਬਜੈਕਟ ਹੀ ਹੁੰਦਾ ਨਾ, ਸਬਜੈਕਟ ਟੀਚਰ ਹੁੰਦਾ। ਤੇ ਅਸੀਂ ਸਾਰੇ ਚੰਗੀ ਤਰ੍ਹਾਂ ਸਮਝ ਸਕਦੇ ਕਿ ਐਗਰੀਕਲਚਰ ਇੱਕ ਟੈਕਨੀਕਲ ਜਿਹਾ ਸਬਜੈਕਟ ਹੈ। ਹੁਣ ਸਾਇੰਸ ਆਪਣੇ ਐਸ ਐਸ ਟੀ ਦੇ ਮਾਸਟਰ ਨੂੰ, ਹਿਸਟਰੀ ਦੇ ਮਾਸਟਰ ਨੂੰ ਕੀ ਪਤਾ ਕਿ ਸੁੰਡੀ ਕਿਹੜੀ ਹੈ ਤੇ ਕਿਹੜੀ ਹੈ, ਠੀਕ ਹੈ ਨਾ? ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਪੰਜਾਬ ਨੂੰ ਅਗਾਂਹ ਵਧਾਉਣ ਵਾਸਤੇ ਲੋਕਾਂ ਨੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ, ਇਹਨਾਂ ਦੇ ਜਿਹੜੇ ਵਾਅਦੇ ਕੀਤੇ ਸੀ, ਲੋਕਾਂ ਨੇ ਉਹਨਾਂ 'ਤੇ ਵਿਸ਼ਵਾਸ ਕੀਤਾ ਸੀਗਾ। ਲੇਕਿਨ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਹੁਣ ਤੁਸੀਂ ਨਾਲ ਦੇ ਸੂਬੇ ਦੇਖੋ, ਰਾਜਸਥਾਨ ਦੇ ਵਿੱਚ ਪੰਜ ਸੌ ਦੇ ਕਰੀਬ ਜਿਹੜੀਆਂ ਹੈਗੀਆਂ ਨੇ ਆ ਹੁਣੇ ਇਸ ਸਾਲ ਦੇ ਵਿੱਚ ਜਿਹੜੇ ਹੈਗੇ ਨੇ ਐਗਰੀਕਲਚਰ ਡਿਗਰੀ ਹੋਲਡਰਸ ਨੂੰ ਨੌਕਰੀਆਂ ਦਿੱਤੀਆਂ ਗਈਆਂ। ਇਸੇ ਤਰੀਕੇ ਨਾਲ ਹਰਿਆਣੇ ਦੇ ਵਿੱਚ ਹੁਣੇ ਸੱਤ ਸੌ ਪੋਸਟਾਂ ਹੋਰ ਕੱਢੀਆਂ ਗਈਆਂ ਨੇ, ਪਹਿਲਾਂ ਵੀ ਦਿੱਤੀਆਂ, ਹੁਣ ਸੱਤ ਸੌ ਹੋਰ ਕੱਢੀਆਂ ਗਈਆਂ ਨੇ, ਤਾਂ ਕਿ ਪਿੰਡ ਸਕੂਲ ਲੈਵਲ ਦੇ ਉੱਤੇ ਔਰ ਖਾਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਵਿਦਿਆਰਥੀ ਪੜ੍ਹਦੇ ਨੇ, ਉਹ ਜ਼ਿਆਦਾਤਰ ਐਗਰੀਕਲਚਰ 'ਚ ਜਾਂਦੇ ਨੇ। ਤੇ ਜੇ ਉਹਨਾਂ ਨੂੰ ਐਗਰੀਕਲਚਰ ਦੇ ਆਪਣੀ ਖੇਤੀ ਦੇ ਸਾਂਭ ਸੰਭਾਲ ਦੀ ਸਿੱਖਿਆ ਉੱਥੋਂ ਮਿਲ ਜੇਗੀ ਤੇ ਉਹ ਆਪਣਾ ਆਪਣੀ ਆਪਣੀ ਖੇਤੀ ਨੂੰ ਕਿੰਨਾ ਕਿੰਨਾ ਕੁ ਬੈਟਰ ਕਰ ਸਕਣਗੇ, ਆਪਾਂ ਇਹ ਸਾਰੇ ਚੰਗੀ ਤਰ੍ਹਾਂ ਸਮਝ ਸਕਦੇ ਹਾਂ।
ਬੇਸ ਤੇ ਮਿਲ
ਲੇਕਿਨ ਇਸ ਨਿਕੰਮੇ ਔਰ ਨਿਠੱਲੇ ਸਾਡੇ ਪੱਲੇ ਪੈ ਗਏ ਨੇ, ਬਾਨਵੇਂ ਬਾਨਵੇਂ ਨਿਕੰਮੇ ਨੇ। ਕੋਈ ਇੱਕ ਤਾਂ ਵੀ ਸਿਆਣਾ ਹੁੰਦਾ ਤੇ ਬੰਦਾ ਕਹਿ ਦਿੰਦਾ, ਇਹ ਬਾਨਵੇਂ ਬਾਨਵੇਂ ਨਿਕੰਮੇ ਸਾਡੇ ਪੱਲੇ ਪੈ ਗਏ, ਜਿਹੜੇ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਸਰਕਾਰ ਚਲਾਣੀ ਨਹੀਂ ਆਉਂਦੀ, ਸਰਕਾਰ ਸਿੱਖਣਾ ਨਹੀਂ ਚਾਹੁੰਦੇ ਕਿ ਸਰਕਾਰ ਕਿਵੇਂ ਚਲਾਣੀ ਹੈ। ਸਭ ਤੋਂ ਵੱਡੀ ਸਮੱਸਿਆ ਤੇ ਪੰਜਾਬ ਵਾਸਤੇ ਅੱਜ ਇਹ ਹੋਈ ਹੋਈ ਹੈ। ਔਰ ਇਹ ਜਿਹੜਾ ਸਾਢੇ ਤਿੰਨ ਸਾਲ ਦਾ ਵਕਫਾ ਬੀਤਿਆ ਇਹਨਾਂ ਨੇ, ਜਿਹੜਾ ਇਹ ਕਹਿੰਦੇ ਸੀਗੇ ਕਿ ਵੀ ਅਸੀਂ ਕੋਈ ਧਰਨਾ ਨਹੀਂ ਲੱਗਣ ਦੇਣਾ, ਕੋਈ ਕੁਛ ਨਹੀਂ ਕਰਨ ਦੇਣਾ, ਅੱਜ ਸਾਢੇ ਤਿੰਨ ਸਾਲ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਤੁਸੀਂ ਕੋਈ ਸ਼ਹਿਰ ਦੱਸ ਦਿਓ ਜਿੱਥੇ ਧਰਨਾ ਨਾ ਲੱਗਿਆ ਹੋਵੇ, ਕੋਈ ਡਿਪਾਰਟਮੈਂਟ ਦੱਸ ਦਿਓ ਜਿਹਦੇ EMPLOYEES ਧਰਨੇ ਤੇ ਬੈਠੇ ਹੋਣ, ਚਾਹੇ ਮਾਸਟਰ ਹੋਣ। ਔਰ ਸਾਡੇ ਨੌਜਵਾਨ ਜਿਹੜੇ ਹੈਗੇ ਨੇ ਨੌਕਰੀਆਂ ਲੈਣ ਵਾਸਤੇ ਧਰਨਿਆਂ ਤੇ ਬੈਠੇ ਨੇ। ਔਰ ਇਸ਼ਤਿਹਾਰ ਕੀ ਲੱਗਦੇ ਆ, ਥਾਂ ਥਾਂ ਭਗਵੰਤ ਮਾਨ ਟੰਗਿਆ ਹੋਇਆ ਕਿ ਇੰਨੀਆਂ ਨੌਕਰੀਆਂ ਦੇਤੀਆਂ। ਤੇ ਆਹ ਵਿਚਾਰੇ ਜਿਹੜੇ ਬੱਚੇ ਮਿਹਨਤ ਕਰਦੇ ਨੇ, ਇਹਨਾਂ ਵੱਲ ਵੀ ਝਾਤੀ ਮਾਰ ਲਓ।
ਸੋ ਇਸ ਕਰਕੇ ਮਨ ਨੂੰ ਬੜਾ ਦੁੱਖ ਹੁੰਦਾ ਹੈਗਾ ਔਰ ਭਾਰਤੀ ਜਨਤਾ ਪਾਰਟੀ ਇਹਨਾਂ ਸਾਰੇ ਵਿਦਿਆਰਥੀਆਂ ਦੇ ਨਾਲ ਹੈ। ਇਹਨਾਂ ਨੂੰ ਬਣਦਾ ਹੱਕ ਮਿਲਣਾ ਚਾਹੀਦਾ। ਇਹ ਕੋਈ ਭੀਖ ਨਹੀਂ ਮੰਗ ਰਹੇ ਸਰਕਾਰ ਕੋਲੋਂ। ਇਹ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਖਾਸ ਕਰਕੇ ਖੇਤੀਬਾੜੀ ਸੂਬਾ ਹੋਣ ਦੇ ਨਾਤੇ ਖੇਤੀਬਾੜੀ ਦੀ ਜਾਣਕਾਰੀ ਰੱਖਣ ਵਾਲੇ ਵਿਦਿਆਰਥੀ ਨੇ, ਔਰ ਜੇ ਇਹਨਾਂ ਨੂੰ ਸਕੂਲਾਂ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣਗੀਆਂ ਤੇ ਉਹਦਾ ਲਾਭ ਅਲਟੀਮੇਟਲੀ ਪੰਜਾਬ ਨੂੰ ਮਿਲਣ ਵਾਲਾ ਹੈ। ਪੰਜਾਬ ਦੀ ਖੇਤੀ 'ਚ ਉਹਦੀ ਫਸਲ ਦੇ ਉਪ ਇਹਨੂੰ ਕਹਿ ਲਈਏ ਉਪਜਾਊ ਹੋਣ ਤਾਂ ਜ਼ਮੀਨ ਦਾ ਉਹਦਾ ਸਾਰਾ ਦੇਖ ਸਕਦੇ ਨੇ। ਕੇਂਦਰ ਸਰਕਾਰ ਦੀ ਯੋਜਨਾ ਕਿ ਅਸੀਂ ਤੇ ਹੈਲਥ ਕਾਰਡ ਇਸ਼ੂ ਕਰਦੇ ਹਾਂ ਐਗਰੀਕਲਚਰ ਦੇ। ਤੁਸੀਂ ਦੇਖੋ ਕੇਂਦਰ ਦਾ ਵਿਜ਼ਨ ਕਿੱਥੇ ਹੈ ਕਿ ਇੱਕ ਖੇਤ ਦੇ ਵਿੱਚ ਉਹਦੀ ਮਿੱਟੀ ਦੀ ਗੁਣਵੱਤਾ ਕੀ ਹੈਗੀ ਹੈ, ਇੱਥੇ ਤੱਕ ਦੇ ਉਹ ਉਹ ਕਰਕੇ ਵੀ ਇਹ ਜਿਹੜਾ ਖੇਤ ਹੈਗਾ ਇਹ 'ਚ ਆਹ ਫਸਲ ਅੱਛੀ ਹੋ ਸਕਦੀ ਹੈ ਤਾਂ ਉਹਦਾ ਕਰੀਏ। ਤੇ ਨਲਾਇਕਾਂ ਦਾ ਟੋਲਾ ਜਿਹੜਾ ਹੈਗਾ ਵਾ, ਜਿਹੜੇ ਲੋਕ ਇਹ ਸਾਰੇ ਕੰਮ ਨੂੰ ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਪੰਜਾਬ ਨੂੰ ਅੱਗੇ ਵਧਾਉਣ ਵਾਸਤੇ ਕੰਟਰੀਬਿਊਟ ਕਰ ਸਕਦੇ ਆ, ਇਹਨਾਂ ਨੂੰ ਟਾਈਮ ਤੱਕ ਨਹੀਂ ਦਿੰਦੇ ਮਿਲਣ ਦਾ। ਸੋ ਇਹ ਮਨ ਨੂੰ ਬੜਾ ਦੁੱਖ ਹੁੰਦਾ ਹੈਗਾ ਕਿ ਸਾਡਾ ਪੰਜਾਬ ਕਿਹੜੇ ਪਾਸੇ ਜਾ ਰਿਹਾ। ਭਾਰਤੀ ਜਨਤਾ ਪਾਰਟੀ, ਮੈਂ ਇਹਨਾਂ ਸਾਰੀਆਂ ਇਹਨਾਂ ਭਰਾਵਾਂ ਨੂੰ ਸੁਣਿਆ, ਭੈਣਾਂ ਨੂੰ ਸੁਣਿਆ ਹੈਗਾ, ਇਹਨਾਂ ਦੀਆਂ ਡਿਮਾਂਡਸ ਬਿਲਕੁਲ ਜੈਨੂਅਨ ਨੇ ਔਰ ਇਹ ਕੋਈ ਵੱਧ ਨਹੀਂ ਮੰਗਦੇ ਪਏ। ਇਹ ਉਹੀ ਕਹਿ ਰਹੇ ਨੇ ਕਿ ਜੋ ਭਗਵੰਤ ਮਾਨ ਜੀ ਤੁਸੀਂ ਵਾਅਦਾ ਕੀਤਾ ਸੀ ਚੋਣਾਂ ਵੇਲੇ, ਕਮ ਸੇ ਕਮ ਉਹ ਵਾਅਦਾ ਪੂਰਾ ਕਰ ਦਿਓ। ਹੋਰ ਕੁਝ ਨਹੀਂ ਮੰਗਦੇ ਪਏ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ ਉਹ ਵਾਅਦਾ ਪੂਰਾ ਕਰ ਦਿਓ, ਉਹਦੇ ਨਾਲ ਹੀ ਇਹਨਾਂ ਬੱਚਿਆਂ ਦਾ ਭਲਾ ਹੋ ਜਾਊਗਾ। ਸੋ ਮੈਂ ਸਮਝਦਾ ਕਿ ਇਹਨਾਂ ਦੀ ਡਿਮਾਂਡਸ ਬਿਲਕੁਲ ਜੈਨੂਅਨ ਨੇ ਔਰ ਭਾਰਤੀ ਜਨਤਾ ਪਾਰਟੀ ਇਹਨਾਂ ਨਾਲ ਖੜੀ ਹੈ ਔਰ ਜੋ ਵੀ ਬਣਦੀ ਮਦਦ ਅਸੀਂ ਇਹਨਾਂ ਦੀ ਕਰ ਸਕਦੇ ਹੋਵਾਂਗੇ, ਭਾਰਤੀ ਜਨਤਾ ਪਾਰਟੀ ਉਹ ਕਰੇਗੀ।
ਤੁਸੀਂ ਸਮਰਥਨ ਚ ਦੇਖਿਆ, ਜੋ ਮਦਦ ਕਰਾਂਗੇ ਤੇ ਸਮਰਥਨ ਤੁਸੀਂ ਆਏ ਹੋ, ਕੇਂਦਰ 'ਚ ਆਪਣੀ ਸਰਕਾਰ ਹੈਗੀ, ਕੀ ਲੱਗਦਾ ਇਹਨਾਂ ਦੀ ਆਵਾਜ਼ ਉੱਥੇ ਪਹੁੰਚ ਸਕੂਗੀ ਕਿ ਮਾੜੀ ਇਹਦਾ, ਕਿਉਂਕਿ ਮਾਮਲਾ ਬੇਸ਼ੱਕ ਪੰਜਾਬ ਸਰਕਾਰ ਦਾ, ਲੇਕਿਨ ਇਹ ਸਟੂਡੈਂਟ ਹੈ, ਨੌਜਵਾਨ ਆ, ਸਾਰੇ ਨੌਜਵਾਨ, ਸਾਰੇ ਕੁੜੀਆਂ ਮੁੰਡੇ ਆ, ਇਹਨਾਂ ਦਾ ਭਵਿੱਖ ਕੀ ਹੋਊਗਾ?
ਦੇਖੋ, ਗੱਲ ਇਹ ਹੈ ਕਿ ਸਾਡੇ ਜ਼ਿਆਦਾਤਰ ਜਿਹੜੇ ਵਿਦਿਆਰਥੀ ਨੇ ਐਗਰੀਕਲਚਰ ਸਾਇੰਸ ਪੜ੍ਹਦੇ ਨੇ, ਇਹ ਜ਼ਿਆਦਾਤਰ ਸਾਡੇ ਪੰਜਾਬ ਨਾਲ ਸੰਬੰਧਿਤ ਨੇ ਔਰ ਸਕੂਲਾਂ ਦੀ ਜਿਹੜੀ ਭਰਤੀ ਹੈ ਮਾਸਟਰਾਂ ਦੀ, ਜੋ ਮੁੱਖ ਮੰਤਰੀ ਜੀ ਨੇ ਕਿਹਾ ਕਿ ਇੱਕ ਪਿੰਡ 'ਚ ਮੈਂ ਦੋ ਦੋ ਰੱਖ ਦਿਆਂਗਾ, ਤੇ ਜੇ ਦੋ ਦੋ ਬੱਚੇ ਵੀ ਰੱਖਣ ਲੱਗ ਪੈਣ ਤੇ ਤੁਸੀਂ ਆਪ ਅੰਦਾਜ਼ਾ ਲਾਓ ਕਿੰਨੇ ਬੱਚੇ ਐਡਜਸਟ ਹੋ ਜਾਣਗੇ ਔਰ ਉਹਦਾ ਸਿੱਧਾ ਫਾਇਦਾ ਪੰਜਾਬ ਦੀ ਇਕਨੋਮੀ ਨੂੰ ਪਏਗਾ। ਕੇਂਦਰ ਸਰਕਾਰ ਦੀ ਵੀ ਅਲੱਗ-ਅਲੱਗ ਡਿਪਾਰਟਮੈਂਟਸ ਹੈਗੇ ਨੇ, ਉਹਨਾਂ 'ਚ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ, ਲੇਕਿਨ ਉਹ ਇੱਕ ਪੈਨ ਇੰਡੀਆ ਹੁੰਦਾ ਹੈਗਾ। ਲੇਕਿਨ ਸਕੂਲਾਂ ਦੀ ਜਿਹੜੀ ਜਿਹੜੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ ਮੈਂ ਸਕੂਲਾਂ 'ਚ ਮਾਸਟਰ ਦਿਆਂਗਾ, ਉਹ ਸਟੇਟ ਗਵਰਨਮੈਂਟ ਸਬਜੈਕਟ ਹੈਗਾ, ਉਹ ਸਟੇਟ ਨੂੰ ਹੀ ਇੰਪਲੀਮੈਂਟ ਕਰਨਾ ਪਏਗਾ। ਫਿਰ ਵੀ ਅਸੀਂ ਜੋ ਵੀ ਮਦਦ ਬਣਦੀ ਮਦਦ ਹੋ ਸਕਦੀ ਹੈ ਅਸੀਂ ਇਹਨਾਂ ਮੇਰੇ ਛੋਟੇ ਭੈਣ ਭਰਾ ਨੇ, ਅਸੀਂ ਇਹਨਾਂ ਦੀ ਕਰਾਂਗੇ ਔਰ ਭਾਰਤੀ ਜਨਤਾ ਪਾਰਟੀ ਇਹਨਾਂ ਦੀ ਡਿਮਾਂਡਸ ਨੂੰ ਸਮਝਦੀ ਹੈ ਕਿ ਬਿਲਕੁਲ ਜੈਨੂਅਨ ਡਿਮਾਂਡਸ ਨੇ ਔਰ ਇਹਨਾਂ ਦਾ ਪੂਰਾ ਸਮਰਥਨ ਵੀ ਕਰਦੀ ਹੈ ਔਰ ਇਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੇਗੀ ਔਰ ਜਿੱਥੇ ਵੀ ਜਿਸ ਤਰੀਕੇ ਨਾਲ ਵੀ ਇਹਨਾਂ ਦੀ ਮੰਗਾਂ ਨੂੰ ਮਨਾਉਣ ਵਾਸਤੇ ਮਦਦ ਦਿੱਤੀ ਜਾ ਸਕਦੀ ਹੈ, ਭਾਰਤੀ ਜਨਤਾ ਪਾਰਟੀ ਉਹ ਕਰੇਗੀ।
ਸੋ ਵਿਦਿਆਰਥੀ ਸੰਘ ਦੇ ਪ੍ਰਧਾਨ ਵੀ ਮੇਰੇ ਨਾਲ ਮੌਜੂਦ ਹੈ। ਦਸਵਾਂ ਦਿਨ ਹੋ ਨੂੰ ਹੋ ਗਿਆ ਸਟ੍ਰਾਈਕ, ਅੱਜ ਭਾਜਪਾ ਦਾ ਪੂਰਾ ਸ਼ਿਸ਼ਟਮੰਡਲ ਤੁਹਾਡੇ ਸਮਰਥਨ ਚ ਆਇਆ, ਕੀ ਆਸ ਹੈ ਤੁਹਾਨੂੰ ਔਰ ਕੀ ਤੁਹਾਡਾ ਭਵਿੱਖ ਕੀ ਹੋਊਗਾ ਅੱਗੇ ਤੋਂ?
ਅਸੀਂ ਤਾਂ ਪਹਿਲਾਂ ਇਹਨਾਂ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਬੀਜੇਪੀ ਦਾ, ਜਿਨ੍ਹਾਂ ਨੇ ਸਾਡਾ ਹਾਲ ਆ ਕੇ ਪੁੱਛਿਆ ਇੱਥੇ ਤੇ।